ਸ਼ਹਿਜ਼ਾਦ ਭੱਟੀ ਨੂੰ ਦੁਬਾਰੇ ਫੇਰ ਕਹਿ ਦੀ, ਸੁਣ ਮੇਰੀ ਗੱਲ, ਸ਼ਹਿਜ਼ਾਦ ਭੱਟੀ ਨੂੰ ਦੁਬਾਰੇ ਫੇਰ ਕਹਿ ਦੀ, ਦੁਬਾਰੇ ਫੇਰ ਨੰਬਰ ਹੈਗਾ ਨਾ ਮੇਰਾ ਆਹੀ 6284137982। ਫੇਰ ਆਪਣੇ ਜੀਜੇ ਦਾ ਨੰਬਰ ਕਹਿ ਦਿਓ, ਜੀਜਾ ਵਿਹਲਾ ਹੀ ਹੈ, ਠੀਕ ਹੈ। ਆ ਜੋ ਮੈਂ ਪਿਓ ਦਾ ਨਹੀਂ ਹੋਊਂਗਾ ਜੇ ਨਾਲ ਲੋਕੇਸ਼ਨ ਭੇਜਾਂ, ਲੋਕੇਸ਼ਨ ਨਹੀਂ ਭੇਜਦਾ, ਮੀਡੀਆ ਸਾਹਮਣੇ ਲੋਕੇਸ਼ਨ ਵੀ ਭੇਜ ਲੈਣਾ ਇਹਨਾਂ ਨੂੰ ਮੈਂ ਛੱਡਾਂਗੇ। ਅੰਮ੍ਰਿਤਪਾਲ ਮਹਿਰੋਂ ਜੇਲ੍ਹ 'ਚ ਜਾਊਗਾ, ਜਿੱਥੇ ਵੀ ਭੱਜ ਲਵੇ, ਜਿੱਥੇ ਮਰਜ਼ੀ ਅੰਡਰਗਰਾਉਂਡ ਜੇਲ੍ਹ 'ਚ ਸੁੱਟਾਂਗੇ ਉਹਨੂੰ। ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਆਪਣੀ ਕੁੜੀ ਦੇ ਲਵਾ ਦਿਓ, ਆਪਣੇ ਬੱਚਿਆਂ ਨੂੰ, ਫਿਰ ਮੈਂ ਲਾਉਣ ਨੂੰ ਰੈਡੀ ਹਾਂ। ਆਪਣੀ ਆਪਣੀ ਕੁੜੀ ਦੇ ਲਵਾ ਦਿਓ ਪਹਿਲਾਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪ੍ਰਮੋਸ਼ਨ ਤੁਹਾਡੀ ਵਧੀਆ ਠੋਕ ਕੇ ਕਰਾਵਾਂਗੇ, ਆ ਜਾਓ। ਸਾਲੇ ਬਾਹਰ ਦੇ ਨੰਬਰ ਤੁਸੀਂ ਕਾਲ ਕਰਦੇ, ਤੈਨੂੰ ਸ਼ਰਮ ਨਹੀਂ ਆਉਂਦੀ? ਬਾਹਰ ਦੇ ਨੰਬਰ ਤੁਸੀਂ ਕਾਲ ਕਰਦੇ ਪਏ ਹੋ। ਦੁਬਾਰੇ ਫਿਰ ਸੁਣ ਮੇਰੀ ਗੱਲ, ਜਿੱਥੇ ਮਰਜ਼ੀ ਜੋ ਮਰਜ਼ੀ ਕਰ ਲਈ, ਇਕੱਲੇ ਨੂੰ ਇਕੱਲਾ ਜਦ ਮਰਜ਼ੀ ਆ ਜਾ। ਭੇਜ ਦਿੰਦਾ, ਦੇਖੋ ਜੀ। ਤੂੰ ਆ ਜਾਓ, ਲੋਕੇਸ਼ਨ ਭੇਜਦਾ ਰਿਹਾ ਤੁਹਾਨੂੰ ਮੈਂ, ਆਓ। ਤੂੰ ਆ ਜਾਓ, ਉੱਥੇ ਹੀ ਖੜਾ ਮੈਂ। ਆ ਜਾਓ, ਮੈਂ ਪਿਓ ਦਾ ਨਹੀਂ ਹੋਊਂਗਾ ਜੇ ਨਾਲ ਲੋਕੇਸ਼ਨ ਭੇਜਾਂ, ਲੋਕੇਸ਼ਨ ਨਹੀਂ ਭੇਜਦਾ, ਮੀਡੀਆ ਸਾਹਮਣੇ ਲੋਕੇਸ਼ਨ ਵੀ ਭੇਜ ਦੇਣਾ ਇਹਨਾਂ ਨੂੰ ਮੈਂ। ਕੋਈ ਨਹੀਂ, ਤੇਰੀ ਵੀ ਖੜਾਵਾਂਗੇ, ਜਿਹਦੇ ਤੂੰ ਖੜਾਵੇਂਗਾ ਤੁਹਾਡੀ ਵੀ ਖਿਲਾਰੇਗੀ, ਠੀਕ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਜਿਹੜੇ ਅੰਮ੍ਰਿਤਪਾਲ ਦੇ ਮਹਿਰੋਂ ਦੇ ਹੱਕ 'ਚ ਬੋਲ ਬਿਆਨ ਕਰਦੇ ਹੋ ਨਾ ਤੁਸੀਂ, ਕਿਆ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਹਾਡੀ ਪਹਿਲਾਂ ਆਪਦੀ ਨਚਾ ਕੇ ਆਓ ਨਾ, ਫਿਰ ਨਚਾ, ਪਹਿਲਾਂ ਆਪਦੀ ਕੁੜੀ ਨੂੰ ਨਚਾ ਕੇ ਆਓ, ਫਿਰ ਨਚਾਵਾਂਗੇ ਆਪਾਂ ਨੂੰ। ਪਹਿਲਾਂ ਆਪਦੀ ਨਚਾ ਕੇ ਆ ਜਾਓ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰਾਂਗੇ ਇਨਸਾਫ ਦਵਾ ਕੇ ਛੱਡਾਂਗੇ। ਅੰਮ੍ਰਿਤਪਾਲ ਮਹਿਰੋਂ ਜੇਲ੍ਹ 'ਚ ਜਾਊਗਾ, ਜਿੱਥੇ ਵੀ ਭੱਜ ਲਵੇ, ਜਿੱਥੇ ਮਰਜ਼ੀ ਅੰਡਰਗਰਾਉਂਡ ਜੇਲ੍ਹ 'ਚ ਸੁੱਟਾਂਗੇ ਉਹਨੂੰ। ਡਿਬਰੂਗੜ੍ਹ ਭੇਜਾਂਗੇ, NSA ਲਵਾਵਾਂਗੇ, ਠੀਕ ਹੈ। ਆ ਦੇਖੋ ਜੀ, ਦੇਖ ਸਕਦੇ ਹੋ ਮੀਡੀਆ ਤੇ ਜੀ ਕਿਵੇਂ ਥ੍ਰੈਟ ਆ ਰਹੇ ਨੇ। ਕਹਿੰਦਾ ਲੋਕੇਸ਼ਨ ਭੇਜ ਦਿਓ, ਕਿਵੇਂ ਥ੍ਰੈਟ ਕਰਦੇ ਨੇ, ਸ਼ਰੇਆਮ ਥ੍ਰੈਟ ਦੇ ਰਹੇ ਨੇ। ਠੀਕ। ਤੁਹਾਡੇ ਪੱਲੇ ਹੈ ਕੁਛ ਜਿਹੜਾ ਤੁਸੀਂ ਫੋਨ, ਤੁਸੀਂ ਚੰਡੀਗੜ੍ਹ ਆ ਜਾਓ, ਤੁਸੀਂ ਆਉਂਦੇ ਕਿਉਂ ਨਹੀਂ? ਤੁਸੀਂ ਲੋਕੇਸ਼ਨ ਭੇਜ ਰਿਹਾ ਤੁਹਾਨੂੰ, ਲੋਕੇਸ਼ਨ ਭੇਜ ਰਿਹਾ ਤੁਹਾਨੂੰ ਮੈਂ। ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਆਪਣੀ ਕੁੜੀ ਦੇ ਲਵਾ ਦਿਓ, ਆਪਣੇ ਬੱਚਿਆਂ ਨੂੰ, ਫਿਰ ਮੈਂ ਲਾਉਣ ਨੂੰ ਰੈਡੀ ਹਾਂ। ਆਪਣੀ ਆਪਣੀ ਕੁੜੀ ਦੇ ਲਵਾ ਦਿਓ ਪਹਿਲਾਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪ੍ਰਮੋਸ਼ਨ ਤੁਹਾਡੀ ਵਧੀਆ ਠੋਕ ਕੇ ਕਰਾਵਾਂਗੇ, ਆ ਜਾਓ, ਠੀਕ ਹੈ। ਹਾਂ ਓਏ ਮੇਰੀ ਗੱਲ ਸੁਣ, ਵਿਊ ਸਾਲੇ ਬਾਹਰ ਦੇ ਨੰਬਰ ਤੁਸੀਂ ਕਾਲ ਕਰਦੇ, ਤੈਨੂੰ ਸ਼ਰਮ ਨਹੀਂ ਆਉਂਦੀ? ਬਾਹਰ ਦੇ ਨੰਬਰ ਤੁਸੀਂ ਕਾਲ ਕਰਦੇ ਪਏ ਹੋ। ਦੁਬਾਰੇ ਫਿਰ ਸੁਣ ਮੇਰੀ ਗੱਲ, ਜਿੱਥੇ ਮਰਜ਼ੀ ਜੋ ਮਰਜ਼ੀ ਕਰ ਲਈ, ਇਕੱਲੇ ਨੂੰ ਇਕੱਲਾ ਜਦ ਮਰਜ਼ੀ ਆ ਜਾ। ਮੈਂ ਤਾਂ ਮਾਫੀ ਮੰਗੀ ਨਹੀਂ ਕਿਸੇ, ਦੱਸੋ ਮੀਡੀਆ ਦੇ ਸਾਹਮਣੇ ਕਿਸੇ ਦਾ। ਕਰਦੇ ਕਰਦੇ।
ਹੈਲੋ ਵੀਰ, ਹੈਲੋ ਹੈਲੋ।
ਵੀਰ ਨਾ।
ਮੇਰੀ ਗੱਲ ਸੁਣ, ਮੇਰਾ ਭਰਾ ਹੈ, ਮੈਂ ਤੈਨੂੰ ਇੱਕ ਗੱਲ ਦੱਸਾਂ। ਕਿੱਥੋਂ ਬੋਲਦਾ ਤੂੰ? ਕਿੱਥੋਂ ਬੋਲਦਾ ਤੂੰ?
ਨਹੀਂ, ਕਿੱਥੋਂ ਕਿੱਥੋਂ ਬੋਲਦਾ? ਤੈਨੂੰ ਅੰਮ੍ਰਿਤਸਰ ਤੋਂ ਆ ਨਾ ਤੂੰ? ਤੇ ਤੈਨੂੰ ਪਤਾ ਵਾ ਅੱਜ ਤੋਂ ਡੇਢ ਮਹੀਨਾ ਪਹਿਲਾਂ ਜਿਹੜਾ ਪਹਿਲਗਾਮ ਹਮਲਾ ਹੋਇਆ, ਜਿਹਦੇ ਤੇ ਮਾਸੂਮ ਮਾਰੇ ਗਏ ਆ, ਪਤਾ ਨਾ? ਉਹਦੇ ਵਿੱਚ ISI ਦਾ ਹੱਥ ਵਾ। ਤੇ ਤੁਸੀਂ ਆਪਣੇ ਪੰਜਾਬ ਦੇ ਹੋ ਕੇ ਤੇ ਤੁਸੀਂ ਪਾਕਿਸਤਾਨੀਆਂ ਦਾ, ਮੇਰੀ ਗੱਲ ਸੁਣ ਇੱਕ ਮਿੰਟ, ਨਹੀਂ, ਪਾਕਿਸਤਾਨੀਆਂ ਦੇ ਐਜ਼ ਅ ਬਲੱਡੀ ਕ੍ਰਿਮੀਨਲਸ, ਮੇਰੀ ਗੱਲ, ਐਜ਼ ਅ ਬਲੱਡੀ ਟੈਰਰਿਸਟ ਹੈ, ਨਹੀਂ, as a bloody terrorist Shahzad Bhatti ਦੀ ਤੁਸੀਂ ਉਹ ਕਰ ਰਹੇ ਹੋ ਹੈਂ, ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਕਹਿੰਦੇ ਆ ਸਿੱਖ ਕੌਮ ਦੇ ਨਾ, ਮੇਰੀ ਗੱਲ ਸੁਣ, ਕਹਿੰਦੇ ਸਿੱਖ ਕੌਮ ਨੂੰ ਨਾ ਆਪਣਿਆਂ ਤੋਂ ਖਤਰਾ ਵਾ, ਬਾਹਰਦਿਆਂ ਨੂੰ ਨਹੀਂ ਖਤਰਾ ਹੈਗਾ, ਠੀਕ ਹੈ? ਤੇ ਨਹੀਂ, ਐਜ਼ ਅ ਬਲੱਡੀ ਕ੍ਰਿਮੀਨਲਸ ਤੁਸੀਂ ਜਦੋਂ ਪਾਸਪੋਰਟ ਬਣਾਉਂਦੇ ਹੋ, ਉਹਦੇ ਉੱਤੇ ਕੀ ਲਿਖਿਆ ਹੁੰਦਾ? ਇੰਡੀਆ ਲਿਖਿਆ ਹੁੰਦਾ ਨਾ। You are Indians ਜਾਂ you are a Pakistan? ਨਹੀਂ, ਜਦੋਂ ਤੁਸੀਂ ਬਾਹਰ ਜਾਂਦੇ ਹੋ, ਤੁਹਾਡੇ ਪਾਸਪੋਰਟ ਦੇ ਉੱਤੇ ਜਿਹੜੀ ਸਟੈਂਪ ਆ ਉਹ ਇੰਡੀਆ ਦੀ ਲੱਗੀ ਹੁੰਦੀ ਨਾ ਜਾਂ ਉਹ ਪਾਕਿਸਤਾਨ ਲੱਗੀ ਹੁੰਦੀ ਆ? ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਤੁਸੀਂ ਨਹੀਂ ਕਿ ਤੁਸੀਂ, ਤੁਹਾਨੂੰ ਸ਼ਰਮ ਆਉਣੀ ਚਾਹੀਦੀ। ਤੁਸੀਂ ਇੱਕ ਸ਼ਹਿਜ਼ਾਦ ਭੱਟੀ is a bloody terrorist, ਤੁਸੀਂ ਉਹਨਾਂ ਦੇ ਨਾਲ ਉਹ ਕਰਕੇ ਉਹ ਕਰ ਰਹੇ ਹੋ। ਤੁਹਾਨੂੰ ਨਾ, ਮੇਰੀ ਇੱਕ ਮਿੰਟ ਗੱਲ ਸੁਣ ਲਓ। ਇਹਨਾਂ ਨੂੰ ਮੈਂ ਇੰਨੀ ਗੱਲ ਕਹਿ ਦੇਣਾ ਚਾਹੁੰਦਾ ਕਿ ਸਾਡੀ ਸਰਕਾਰ ਆ ਨਾ ਜਿਹੜੀ, ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵਾ, ਠੀਕ ਹੈ, DGP ਸਾਹਿਬ, ਤੇ 10 ਮਿੰਟ ਦੇ ਵਿੱਚ ਜਿਹੜੇ ਗਲਤ ਵਾ ਨਾ, ਦੇਖੋ, ਗਲਤ ਗਲਤ ਬੰਦਿਆਂ 'ਤੇ ਕਾਰਵਾਈ ਕੀਤੀ ਜਾਵੇਗੀ। ਮੈਨੂੰ ਨਹੀਂ ਪਤਾ ਕਿਸੇ ਦੀ ਪਰਸਨਲ ਲਾਈਫ ਕੀ ਹੈ ਕੀ ਨਹੀਂ, ਮੈਂ ਉਹਦੇ 'ਤੇ ਕੋਈ ਕਮੈਂਟ ਨਹੀਂ ਕਰਦਾ, ਬਟ ਜਿਹੜੇ ਗਲਤ ਵਾ ਨਾ, ਨਹੀਂ, ਜਿਹੜੇ ਗਲਤ ਵਾ ਨਾ, ਉਹਨਾਂ 'ਤੇ ਸਰਕਾਰ ਕਾਰਵਾਈ ਕਰੇਗੀ। ਤੇ ਟੈਰਰਿਸਟ ਜਿਹੜਾ ਤੂੰ ਸ਼ਹਿਜ਼ਾਦ ਭੱਟੀ ਦੀ ਗੱਲ ਕਰ ਰਿਹਾ ਨਾ, he is a bloody terrorist, ਠੀਕ ਆ? ਉਹਦੀ ID ਵੇਖੀ, ISI, ISI bloody ਪਤਾ ਕੀ ਹੁੰਦੇ ਆ? ਤੈਨੂੰ ਪਤਾ ਹੈ ਬਲੱਡੀ ਕੀ ਹੁੰਦੇ ਆ? ਤੇਰੀ ਕੁਆਲੀਫਿਕੇਸ਼ਨ ਕੀ ਆ? ਤੇਰੀ ਕੁਆਲੀਫਿਕੇਸ਼ਨ ਕੀ ਆ? What are you doing to study? ਹੈ? ਤੇ ਫਿਰ he is a bloody terrorist, ਠੀਕ ਹੈ? ਤੇ ਸ਼ਰਮ ਆਉਣੀ ਚਾਹੀਦੀ ਹੈ।
ਸੁਣ ਮੇਰੀ, ਸ਼ਹਿਜ਼ਾਦ ਭੱਟੀ ਨੂੰ ਦੁਬਾਰੇ ਫੇਰ ਕਹਿ ਦੀ, ਸੁਣ ਮੇਰੀ ਗੱਲ, ਸ਼ਹਿਜ਼ਾਦ ਭੱਟੀ ਨੂੰ ਦੁਬਾਰੇ ਫੇਰ ਕਹਿ ਦੀ ਦੁਬਾਰੇ ਫੇਰ ਨੰਬਰ ਹੈਗਾ ਨਾ ਮੇਰਾ ਆਹੀ 6284137982। ਫੇਰ ਆਪਣੇ ਜੀਜੇ ਦਾ ਨੰਬਰ ਕਹਿ ਦਿਓ, ਜੀਜਾ ਵਿਹਲਾ ਹੀ ਹੈ, ਠੀਕ ਹੈ। ਚਲੋ ਠੀਕ ਹੈ, ਓਕੇ, ਠੀਕ ਹੈ, ਧੰਨਵਾਦ। ਠੀਕ ਹੈ ਜੀ, ਇਹ ਦੇਖ ਲਓ, ਥ੍ਰੈਟ ਕਰਦੇ, ਇਹ ਦੇਖ ਲਓ, ਸ਼ਰੇਆਮ ਤੁਸੀਂ ਦੇਖ ਸਕਦੇ ਹੋ, ਠੀਕ ਹੈ।
ਓਕੇ।